ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਾਡੇ ਨਾਲ ਮੌਜੂਦ ਨੇ ਗੁਲਜ਼ਾਰ ਸਿੰਘ ਜੀ ਬੜੌਦੀ। ਬੜੌਦੀ ਸਾਹਿਬ, ਅੱਜ ਜੋ ਤੁਸੀਂ ਇੱਥੇ ਮੌਜੂਦ ਹੋਏ ਹੋ, ਕੀ ਗੱਲ ਹੈ ਕਿ ਕਿਸ ਵਾਸਤੇ ਹੋਏ ਹੋ?
ਮੈਂ ਅੱਜ ਲੋਕਾਂ ਦੇ ਦੁੱਖ ਨੂੰ ਸੁਣਿਆ ਹੈ, ਸਾਰਾ ਕੁਝ ਦੇਖਿਆ ਹੈ। ਉਹਦੇ ਵਿੱਚ ਮੇਰਾ ਵੀ ਹੈਗਾ, ਇੱਥੇ ਹੋਰ ਬੰਦੇ ਖੜੇ ਨੇ ਸਾਡੇ ਕੋਲ, ਤੇ ਮੈਂ ਦੇਖਿਆ ਹੈ, ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਕਿਉਂਕਿ ਮੈਂ ਦੇਖਿਆ ਕਿ ਜਿਹੜੀ ਪਰਲ ਕੰਪਨੀ ਸੀ, ਉਹ ਬਾਦਲਾਂ ਦੀ ਸਰਕਾਰ ਦੇ ਸਮੇਂ ਉਹਨੂੰ ਫੇਲ ਕਰ ਦਿੱਤਾ, ਠੱਗੀਆਂ ਮਾਰੀਆਂ ਉਹਨਾਂ, ਸਾਨੂੰ ਨਹੀਂ ਮਤਲਬ, ਸਾਡੇ ਪੈਸੇ ਵਾਪਸ ਆਈ ਜਾਂਦੇ ਤੇ ਜਾਈ ਜਾਂਦੇ ਤੇ ਜੋ ਉਹਨਾਂ ਨੇ ਨਜਾਇਜ਼ ਕੀਤਾ ਹੈ, ਉਹ ਆਪਣੀ ਆਪ ਭੁਗਤ ਰਿਹਾ, ਉਹ ਅੰਦਰ ਹੈ। ਪਰ ਜਿਹੜਾ ਸਰਕਾਰ ਨੇ ਉਹਦੀ ਪ੍ਰਾਪਰਟੀ ਵੇਚ ਕੇ ਜਾਂ ਉਹਦਾ ਪੈਸਾ ਆਪਣੇ ਕੋਲ ਰੱਖਿਆ ਹੋਇਆ ਹੈ, ਤਾਂ ਉਹ ਸਰਕਾਰ ਨੇ ਸਾਤੋਂ ਫਾਰਮ ਭਰਾਏ ਤੇ ਉਹਦੇ 'ਚ ਮੈਂ ਵੀ ਹੈ। ਉਹ ਫਾਰਮ ਭਰਾਏ ਸੀਗੇ ਡੀਸੀ ਦਫ਼ਤਰ 'ਚ ਵੀ ਤੁਸੀਂ ਫਾਰਮ ਭਰ ਕੇ ਦਿਓ, ਅਸੀਂ ਤੁਹਾਨੂੰ ਪੈਸੇ ਵਾਪਸ ਕਰਾਉਂਦੇ ਹਾਂ। ਮੇਰਾ ਖਿਆਲ ਹੈ ਉਹ ਵੀ ਮੇਰਾ ਖਿਆਲ ਸਾਲ ਤੋਂ ਉੱਪਰ ਹੋ ਗਿਆ ਫਾਰਮ ਪੈਸੇ ਭਰਿਆਂ ਨੂੰ। ਸੋ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ, ਜਿਹੜੇ ਲੋਕਾਂ ਦਾ ਪੈਸਾ ਬਣਦਾ ਹੈ, ਉਹਨਾਂ ਲੋਕਾਂ ਨੂੰ ਜਲਦੀ ਤੋਂ ਜਲਦੀ ਪੈਸਾ ਦਿੱਤਾ ਜਾਵੇ, ਕਿਉਂਕਿ ਲੋਕ ਸਾਨੂੰ ਮਜਬੂਰ ਕਰਦੇ ਹੈ, ਸਾਨੂੰ ਕਿਤੇ ਕੋਈ ਸੰਘਰਸ਼ ਨਾ ਉਲੀਕਣਾ ਪਵੇ। ਅਸੀਂ ਬੇਨਤੀ ਕਰਦੇ ਸਰਕਾਰ ਨੂੰ ਵੀ ਇਹ ਜਲਦੀ ਤੋਂ ਜਲਦੀ, ਪੰਜਾਬ ਸਰਕਾਰ ਕੋਲੇ ਪੈਸਾ ਹੈ, ਬਾਹਰ ਨਹੀਂ ਗਿਆ ਕਿਤੇ। ਉਹਨਾਂ ਨੂੰ ਸਾਤੋਂ ਫਾਰਮ ਵੀ ਭਰਾ ਲਏ, ਫਾਰਮ ਵੀ ਭਰੇ ਆ ਉੱਥੇ। ਫਾਰਮ ਭਰਨ ਤੋਂ ਬਾਅਦ ਵੀ ਹਜੇ ਤੱਕ ਕੋਈ ਨਾ ਲੈਟਰ ਤੇ ਨਾ ਕੋਈ ਗੱਲ, ਨਾ ਕੋਈ ਬਾਤ। ਸੋ ਮੇਰੀ ਸਰਕਾਰ ਨੂੰ ਬੇਨਤੀ ਹੈ, ਤੁਸੀਂ ਤਾਂ ਇੰਨੀਆਂ ਇੰਨੀਆਂ ਪੈਨਸ਼ਨਾਂ ਲੈਂਦੇ ਆ, ਇੱਕ ਵਾਰ ਬਣਦੇ 72,000 ਪੈਨਸ਼ਨ ਲੱਗ ਜਾਂਦੀ, ਤੁਹਾਨੂੰ ਕੀ ਕਰਨਾ 5 ਸਾਲ ਬਾਅਦ? ਮੈਂ ਤਾਂ 48 ਸਾਲ 9 ਮਹੀਨੇ ਸਰਵਿਸ ਕੀਤੀ ਹੈ, 39 ਸਾਲ 9 ਮਹੀਨੇ, ਮੈਨੂੰ 4887 ਲੱਗਿਆ, ਪਰ ਮੈਂ ਉਹਦੇ ਨਾਲ ਗੁਜ਼ਾਰਾ ਕਰ ਰਿਹਾ। ਤੁਹਾਡਾ ਫੇਰ ਵੀ ਨਹੀਂ ਪੂਰਾ ਹੁੰਦਾ, ਤੁਸੀਂ ਸਾਡੇ ਤਾਂ ਮੁੜਾ ਦਿਓ ਲੋਕਾਂ ਦੇ। ਮੇਰੀ ਇੰਨੀ ਓ ਬੇਨਤੀ ਹੈ। ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹੈ। ਸਾਨੂੰ ਕੋਈ ਲੋਕਾਂ ਨੂੰ ਇਕੱਠੇ ਕਰਕੇ ਜਾਂ ਕੋਈ ਪਾਰਟੀ ਲੈਵਲ ਤੇ ਸਟੈਪ ਨਾ ਇਹੋ ਜਿਹਾ ਚੱਕਣਾ ਪਵੇ ਕਿ ਜਿਹਦੇ ਵਿੱਚ ਅਸੀਂ ਉਲਝੀਏ ਤੇ ਤੁਸੀਂ ਵੀ ਉਲਝੋ, ਕਿਉਂਕਿ ਪਹਿਲਾਂ ਹੀ ਬਹੁਤ ਧਰਨੇ ਲੱਗੇ ਪਏ ਹੈ। ਕਿਤੇ ਕੋਈ ਬੈਠਾ, ਕਿਤੇ ਸਰਕਾਰ ਉਹ ਬੈਠੇ ਹੈ, ਕਿਸੇ ਨੂੰ ਇਨਸਾਫ ਨਹੀਂ ਮਿਲਿਆ ਸਰਕਾਰ ਤੇ, ਨਾ ਸੈਂਟਰ ਤੇ ਨਾ ਪੰਜਾਬ ਤੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੰਦਰਜੀਤ ਜੀ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਤੋਂ 2 ਸਾਲ ਪਹਿਲਾਂ ਕੰਪਨੀ ਨੇ, ਪਰਲ ਕੰਪਨੀ ਨੇ, ਉਹਨਾਂ ਦੇ ਫਾਰਮ ਸੀ ਜੋ ਭਰਾਏ ਸੀਗੇ ਸਰਕਾਰ ਨੇ ਆਪਣੇ ਜ਼ਰੀਏ। ਉਹ ਕਹਿੰਦੇ ਸੀ ਤੁਸੀਂ ਫਾਰਮ ਭਰੋ, ਉਹਦੇ ਵਿੱਚ ਅਸੀਂ 2-200 ਰੁਪਈਆ ਖੁਦ ਫੀਸ ਦਈ ਸੀ, ਫਾਰਮ ਭਰੇ ਸੀਗੇ, ਤੋ ਸਾਡੇ ਪੈਸੇ ਹੁਣ ਤੱਕ ਵਾਪਸ ਨਹੀਂ ਆਏ।
ਤੇ ਉਸ ਵਿੱਚ ਤੁਹਾਡਾ ਵੀ ਫਾਰਮ ਭਰਿਆ ਗਿਆ ਸੀ?
ਹਾਂਜੀ, ਸਾਡੇ ਫਾਰਮ ਭਰੇ ਗਏ ਸੀ, ਸਾਡੇ ਤਕਰੀਬਨ ਘਰ ਦੇ ਹੀ ਪੰਜ ਛੇ ਫਾਰਮ ਸੀ ਭਰੇ ਸੀਗੇ। ਉਹ ਕਿਵੇਂ 10 ਸਾਲ ਪਹਿਲਾਂ ਕੰਪਨੀ ਬੰਦ ਹੋ ਗਈ ਸੀਗੀ, ਫਰਵਰੀ 2014 ਵਿੱਚ ਕੰਪਨੀ ਬੰਦ ਹੋਈ ਸੀਗੀ। ਉਸ ਤੋਂ ਪਹਿਲਾਂ ਲੋਕਾਂ ਨੂੰ ਪੈਸੇ ਮਿਲਦੇ ਸੀਗੇ, ਸਾਨੂੰ ਕੋਈ ਤਕਲੀਫ ਨਹੀਂ ਸੀਗੀ। ਜਦੋਂ 2014 ਤੋਂ ਬਾਅਦ ਕੰਪਨੀ ਬੰਦ ਹੋ ਗਈ ਤਾਂ ਚੱਲ ਕੇ ਪੈਸੇ ਮਿਲੂਗੇ, ਮਿਲੂਗੇ, ਪਰ ਕੀ ਕਰੀਏ, ਪੈਸੇ ਹੁਣ ਤੱਕ ਦਿੱਤੇ ਨਹੀਂ। ਉਦੋਂ ਸਰਕਾਰ ਨੇ ਫਿਰ 2 ਸਾਲ ਪਹਿਲਾਂ ਕਿਹਾ ਸੀ ਤੁਸੀਂ ਫਾਰਮ ਭਰੋ, ਤੁਹਾਨੂੰ ਪੈਸੇ ਦਵਾਂਗੇ। ਅਸੀਂ ਤਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਵੀ ਜਿਹੜੇ ਸਾਡੇ ਪੈਸੇ ਆ ਉਹ ਸਾਨੂੰ ਵਾਪਸ ਕਰੋ। ਸਾਨੂੰ ਇਹ ਨਹੀਂ ਹੈ ਵੀ ਪਤਾ ਭੰਗੂ ਸਾਹਿਬ ਅੰਦਰ ਨੇ ਬਾਹਰ, ਸਾਨੂੰ ਇਹ ਨਹੀਂ ਪਤਾ। ਕੰਮ ਸਾਡਾ ਪੈਸਾ ਸਰਕਾਰ ਨੂੰ ਕਹਿੰਦੇ ਸੀ ਸਾਡਾ ਪੈਸਾ ਵਾਪਸ ਕਰੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।